ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਦੀ ਸ਼ਤਾਬਦੀ ਨੂੰ ਲੈ ਕੇ ਅੱਜ ਜਿੱਥੇ ਟਾਂਡੇ ਦੇ ਵਿੱਚ ਗੁਰਦੁਆਰਾ ਬੀਬੀਆਂ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਛਤਰ ਛਾਇਆ ਹੇਠ ਜੋ ਨਗਰ ਕੀਰਤਨ ਸਜਾਇਆ ਗਿਆ, ਅੱਜ ਇਸ ਨਗਰ ਕੀਰਤਨ ਦੀ ਟਾਂਡੇ ਸ਼ਹਿਰ ਅੰਦਰ ਖੂਬਸੂਰਤੀ ਇਹ ਹੈ ਕਿ ਅੱਜ ਇਹ ਨਗਰ ਕੀਰਤਨ ਦੀ ਥਾਂ ਥਾਂ ਦੇ ਉੱਤੇ, ਚਾਹੇ ਉਹ ਸ਼ਿਵ ਮੰਦਰ ਹੋਏ, ਚਾਹੇ ਹਨੂਮਾਨ ਮੰਦਰ ਹੋਏ ਤੇ ਹੁਣ ਮਹਾਦੇਵ ਮੰਦਰ ਹੋਏ, ਸਾਰੇ ਮੰਦਰਾਂ ਦੇ ਵਿੱਚ ਇਸ ਨਗਰ ਕੀਰਤਨ ਦਾ ਸਰਬ ਸਾਂਝੀਵਾਲਤਾ ਦੇ ਸੰਦੇਸ਼ ਦੇ ਨਾਲ ਤੇ ਹਿੰਦੂ ਸਿੱਖ ਏਕਤਾ ਦੇ ਸੰਦੇਸ਼ ਦੇ ਨਾਲ ਇਹਦਾ ਵੱਖ-ਵੱਖ ਥਾਵਾਂ ਤੇ ਸਵਾਗਤ ਹੋ ਰਿਹਾ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹੀਦਤ ਸ਼ਹਾਦਤ ਜਿਹੜੀ ਹੈ, ਉਹ ਸ਼ਹਾਦਤ ਜਿਹੜੀ ਆ, ਅਗਰ ਉਹ ਸ਼ਹਾਦਤ ਨਾ ਹੁੰਦੀ ਤੇ ਸਾਨੂੰ ਇੱਥੇ ਕਹਿਣ ਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਸਨਾਤਨ ਦੇ ਜਿਹੜੇ ਅੱਜ ਦੀਵੇ ਜਗ ਰਹੇ ਆ, ਉਹ ਦੀਵੇ ਜਗਣ ਦੇ ਵਿੱਚ ਬਹੁਤ ਵੱਡੀ ਇੱਕ ਕਮਜ਼ੋਰੀ। ਸੋ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਲਾਸਾਨੀ ਸ਼ਹਾਦਤ ਨੂੰ ਸਜਦਾ ਸਾਰੀਆਂ ਸਨਾਤਨ ਧਰਮ ਸਭਾਵਾਂ ਵੱਲੋਂ, ਪੂਰੇ ਟਾਂਡੇ ਨਗਰ ਟਾਂਡਾ ਉੱਪਰ ਅਹੀਆਪੁਰ ਵੱਲੋਂ ਤੇ ਅੱਜ ਸਾਰੇ ਨਗਰ ਕੀਰਤਨਾਂ ਦਾ ਜਿਹੜਾ ਵੱਖ-ਵੱਖ ਮੰਦਰਾਂ ਦੇ ਵਿੱਚ ਪੂਰਨ ਤੌਰ ਦੇ ਉੱਤੇ ਪੂਰੀ ਤਰ੍ਹਾਂ ਜਾਹੋ ਜਲਾਲ ਦੇ ਵਿੱਚ ਜਿਹੜਾ ਹੈ ਹਿੰਦੂ ਸਿੱਖ ਏਕਤਾ ਨੂੰ ਲੈ ਕੇ ਸਵਾਗਤ ਕੀਤਾ ਜਾ ਰਿਹਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਇਹ ਤਿੰਨ ਸੌ ਪੰਜਾਹ ਸ਼ਹੀਦੀ ਸਮਾਗਮ, ਜਿੱਥੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਸਮਾਗਮ ਹੈ, ਉੱਥੇ ਨਾਲ ਹੀ ਭਾਈ ਮਤੀ ਦਾਸ, ਭਾਈ ਦਿਆਲਾ ਜੀ ਔਰ ਸਾਰਿਆਂ ਦਾ ਇਹ ਜਿਹੜਾ ਤਿੰਨ ਸੌ ਪੰਜਾਹ ਸਾਲਾ ਜਿਹੜਾ ਸ਼ਹੀਦੀ ਸਮਾਗਮ ਹੈ, ਇਹਦੇ ਵਿੱਚ ਅੱਜ ਟਾਂਡੇ ਦੇ ਵਿੱਚੋਂ ਬੀਬੀਆਂ ਜੀ ਦੇ ਗੁਰਦੁਆਰੇ ਵੱਲੋਂ ਜੋ ਇੱਕ ਵਿਸ਼ਾਲ ਜਿਹੜੀ ਹੈ ਨਗਰ ਕੀਰਤਨ ਨਿਕਲ ਰਿਹਾ, ਉਹਦੇ ਸਵਾਗਤ ਵਾਸਤੇ ਸਾਰਾ ਹੀ ਟਾਂਡਾ ਜਿਹੜਾ ਨਗਰ, ਜਿੱਥੇ ਹਿੰਦੂ ਸਿੱਖ ਸਾਰੇ ਇਕੱਠੇ ਹੋ ਕੇ ਇਸ ਨਗਰ ਕੀਰਤਨ ਦੇ ਜੀਓ ਆਇਆਂ ਆਖਣ ਵਾਸਤੇ ਖੜੇ ਨੇ। ਉੱਥੇ ਵੱਖ-ਵੱਖ ਧਰਮ, ਜਿੱਥੇ ਸਾਰੇ ਹੀ ਧਰਮ ਅਸਥਾਨਾਂ ਦੇ ਉੱਤੇ, ਜਿਸ ਤਰ੍ਹਾਂ ਇੱਥੇ ਅਸੀਂ ਅੱਜ ਮਹਾਦੇਵ ਮੰਦਿਰ ਪੁੜਮੁੜ ਦੇ ਵਿੱਚ ਖੜੇ ਆ ਉਹਨਾਂ ਦੇ ਸਵਾਗਤ ਵਾਸਤੇ, ਔਰ ਇਹ ਇੱਕ ਵੱਡਾ ਜਿਹੜਾ ਸਾਡਾ ਸੰਦੇਸ਼ ਜਾਂਦਾ ਸਾਰਿਆਂ ਨੂੰ, ਜਿੱਥੇ ਹਿੰਦੂ ਸਿੱਖ ਏਕਤਾ, ਸਾਂਝਾ ਭਾਈਚਾਰਕ, ਜਿਹੜਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਜੋ ਇਹ ਕੁਰਬਾਨੀ ਦਿੱਤੀ, ਉਹਨਾਂ ਦੀ ਲਾਸਾਨੀ ਇਹ ਜਿਹੜੀ ਸ਼ਹਾਦਤ ਨੂੰ ਸਜਦਾ ਹੈ, ਸਲਾਮ ਹੈ। ਔਰ ਅਸੀਂ ਸਾਰਿਆਂ ਦੇ ਇਹ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਰੇ ਸ਼ਹਿਰ ਨੇ ਇਕੱਤਰ ਹੋ ਕੇ ਤੇ ਇਸ ਨਗਰ ਕੀਰਤਨ ਦੇ ਵਾਸਤੇ ਆਪਣੀਆਂ ਹਾਜ਼ਰੀਆਂ ਲਵਾਈਆਂ ਨੇ। ਅਸੀਂ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਰਾ ਨਗਰ ਜਿਹੜਾ ਟਾਂਡਾ, ਉੜਮੁੜ, ਅਹੀਆਪੁਰ, ਸਾਰਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਇਹ ਏਕਤਾ ਬਣੀ ਰਹੇ, ਪਰਮਾਤਮਾ ਦੀ ਕਿਰਪਾ ਹਮੇਸ਼ਾ ਹੀ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਗਰ ਕੀਰਤਨ ਹੈ, ਇਹ ਗੁਰਦੁਆਰਾ ਬੀਬੀਆਂ ਟਾਂਡਾ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਢੇ ਤਿੰਨ ਸੌ ਸ਼ਤਾਬਦੀ ਸੰਬੰਧ ਵਿੱਚ, ਸ਼ਹੀਦੀ ਸੰਬੰਧ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਕੱਢਿਆ ਜਾ ਰਿਹਾ, ਜਿਸ ਦੀ ਅਗਵਾਈ ਪੰਜ ਪਿਆਰਿਆਂ ਦੇ ਨਾਲ ਬਾਬਾ ਗੁਰਦਿਆਲ ਸਿੰਘ ਜੀ ਨੇ ਕਰ ਰਹੇ ਨੇ। ਸੋ ਸਾਧ ਸੰਗਤ, ਮੈਂ ਇੱਥੇ ਦੱਸਣ 'ਚ ਗਰਵ ਕਰਦਾ ਹਾਂ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਿੱਖ ਤੇ ਧਰਮ, ਹਿੰਦੂ ਧਰਮ ਤੇ ਇਨਸਾਨੀਅਤ ਬਚਾਉਣ ਦੇ ਲਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਨੇ ਸ਼ਹਾਦਤ ਅੱਜ ਤੋਂ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਦਿੱਤੀ ਸੀ ਚਾਂਦਨੀ ਚੌਂਕ ਵਿੱਚ। ਉਹ ਜੋ ਕਿ ਜਾਬਰ ਜਿਹੜਾ ਸੀਗਾ ਉਸ ਵਕਤ ਦਾ ਹਕੂਮਤ, ਉਸਨੇ ਬਹੁਤ ਲਾਲਚ ਦਿੱਤੇ ਗੁਰੂ ਤੇਗ ਬਹਾਦਰ ਨੂੰ, ਪਰੰਤੂ ਉਹ ਡੋਲੇ ਨਹੀਂ। ਉਹਨਾਂ ਕਿਹਾ, ਮੈਂ ਸੀਸ ਕਟਾ ਸਕਦਾ ਪਰੰਤੂ ਧਰਮ ਨਹੀਂ ਬਦਲ ਸਕਦਾ। ਸੋ ਸਾਧ ਜੀ, ਮੈਂ ਸਾਰੇ ਪੱਤਰਕਾਰ ਭਰਾਵਾਂ ਦਾ, ਸੰਗਤਾਂ ਦਾ, ਆਪਣੀ ਸਭਾ ਵੱਲੋਂ, ਸਿੰਘ ਸਭਾ ਵੱਲੋਂ, ਡਾਕਟਰ ਸਾਹਿਬ ਸਿੰਘ ਪ੍ਰਿੰਸੀਪਲ ਬਹੁਤ ਬਹੁਤ ਧੰਨਵਾਦ ਕਰਦਾ ਤੇ ਸ਼ੁਕਰ ਕਰਦਾ ਕਿ ਮਹਾਂਦੇਵ ਮੰਦਰ ਵਾਲਿਆਂ ਨੇ, ਹੋਰ ਸੇਵਾਵਾਂ ਨੇ ਸਾਡਾ ਬਹੁਤ ਸਹਿਯੋਗ ਤੇ ਸਤਿਕਾਰ ਦਿੱਤਾ ਹੈ। ਖਾਸ ਕਰਕੇ ਬਾਬਾ ਗੁਰਦਿਆਲ ਸਿੰਘ ਜੀ ਦਾ, ਇਕਬਾਲ ਜੀ ਦਾ ਤੇ ਇੱਥੋਂ ਦੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਸਵਾਗਤ ਜਿਹੜਾ ਹੈ ਕੀਤਾ ਹੈ। ਸੋ ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਟਾਂਡਾ ਸ਼ਹਿਰ ਦੇ ਨਗਰ ਦੇ ਵਿੱਚ ਸਾਡੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਤੇ ਸਾਰੇ ਹਿੰਦੂ ਸਿੱਖ ਭਾਈਚਾਰੇ ਨੇ ਰਲ ਮਿਲ ਕੇ ਗੁਰੂ ਤੇਗ ਬਹਾਦਰ ਜੀ ਜਿਹੜੇ ਆ ਹਿੰਦ ਦੀ ਚਾਦਰ, ਜਿਨ੍ਹਾਂ ਨੇ ਆਪਣਾ ਕੁਰਬਾਨ ਦੇ ਕੇ ਸਨਾਤਨ ਧਰਮ ਦੀ ਜਿਹੜੀ ਸੁਰੱਖਿਆ ਤੇ ਰੱਖਿਆ ਕੀਤੀ, ਤੇ ਅਸੀਂ ਸਾਰੇ ਇੱਦਾਂ ਹੀ ਮੰਦਰਾਂ ਦੇ ਵਿੱਚ ਇਸ ਨਗਰ ਕੀਰਤਨ ਦਾ ਜਿਹੜਾ ਭਵਿਆ ਸਵਾਗਤ ਹੋਇਆ। ਅੱਜ ਇਸ ਨਗਰ ਕੀਰਤਨ ਦੀ ਜਿਹੜੀ ਮਹਾਦੇਵ ਮੰਦਿਰ ਦੇ ਪ੍ਰਾਂਗਣ ਦੇ ਮੂਹਰੇ ਲੰਘਣ ਤੇ ਤੇ ਸਾਰੇ ਸਮਾਜ ਦੇ ਜਿਹੜੇ ਸਾਡੇ ਲੋਕ ਆ, ਸਨਾਤਨ ਨੂੰ ਪਿਆਰ ਕਰਨ ਵਾਲੇ, ਸਮਾਜ ਨੂੰ ਪਿਆਰ ਕਰਨ ਵਾਲੇ, ਤੇ ਸਾਰੇ ਰਲ ਮਿਲ ਕੇ ਅਸੀਂ ਇਸ ਸ਼ੁਭ ਦਿਹਾੜੇ ਨੂੰ ਮਨਾ ਰਹੇ ਹਾਂ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਇੱਦਾਂ ਹੀ ਸ਼ਰਧਾ ਭਾਵ ਦੇ ਨਾਲ ਜਿਹੜਾ ਸ਼ਹਿਰ ਦੀ ਪਰਿਕਰਮਾ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।